ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੌਨਿਹਾਲ ਸਿੰਘ ਦੀਆਂ ਹਦਾਇਤਾਂ ਦੇ ਅਨੁਸਾਰ ਰਣਜੀਤ ਸਿੰਘ ਅਵੈਨਿਊ ਦੇ ਵਿੱਚ ਕਈ ਦਿਨਾਂ ਤੋਂ ਵਹੀਕਲ ਚੋਰੀ ਹੋਣ ਦੀਆਂ ਘਟਨਾਵਾਂ ਦੇ ਤਹਿਤ ਸਖਤ ਹੁਕਮ ਜਾਰੀ ਕੀਤੇ ਗਏ ਸੀ, ਜਿਸ ਦੇ ਚੱਲਦਿਆਂ ਪੁਲਿਸ ਦੇ ਵੱਲੋਂ ਰਣਜੀਤ ਸਿੰਘ ਅਵੈਨਿਊ ਦੇ ਵਿੱਚ ਵਾਹਨ ਚੋਰੀ ਕਰਨ ਵਾਲੇ ਸਰੂਪ ਸਿੰਘ ਨਾਮ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਅੰਮ੍ਰਿਤਸਰ ਦੇ ਪਿੰਡ ਚੂਚਕ ਦਾ ਰਹਿਣ ਵਾਲਾ ਹੈ ਅਤੇ ਇਸ ਦੇ ਨਾਲ ਹੀ ਲਵਪ੍ਰੀਤ ਸਿੰਘ ਪਿੰਡ ਬਰਿਆਮ ਦਾ ਰਹਿਣ ਵਾਲਾ, ਉਸ ਨੂੰ ਵੀ ਇਸੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਜ਼ਿਕਰਯੋਗ ਹੈ ਕਿ ਪੁਲਿਸ ਦੇ ਵੱਲੋਂ ਦੋਸ਼ੀਆਂ ਨੂੰ ਚੋਰੀ ਦੇ ਮੋਟਰਸਾਈਕਲਾਂ ਸਮੇਤ ਹੀ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਰਿਮਾਂਡ ਤੋਂ ਬਾਅਦ ਇਹਨਾਂ ਵਿਅਕਤੀਆਂ ਦੇ ਕੋਲੋਂ ਤਕਰੀਬਨ ਗਿਆਰਾਂ ਚੋਰੀ ਦੇ ਮੋਟਰਸਾਈਕਲ ਬਰਾਮਦ ਹੋਏ ਨੇ।
ਸਰ, ਕੀ ਮਾਮਲਾ ਹੈ ਜਿਹੜੇ ਮੋਟਰਸਾਈਕਲ ਫੜੇ ਆ?
ਅ, ਅੰਮ੍ਰਿਤਸਰ ਕਮਿਸ਼ਨਰ ਦੇ ਥਾਣਾ ਰਣਜੀਤ ਐਵਨਿਊ ਵਿਖੇ ਅ, ਸਾਡੀ ਪੁਲਿਸ ਪਾਰਟੀ ਨੇ ਬੇਅੰਤ ਪਾਰਕ ਵਿਖੇ ਇੱਕ ਨਾਕਾ ਲਗਾਇਆ ਹੋਇਆ ਸੀ। ਸ਼ੱਕ ਦੇ ਆਧਾਰ ਤੇ ਜਦੋਂ ਅਸੀਂ ਦੋ ਨੌਜਵਾਨਾਂ ਨੂੰ ਰੋਕਿਆ ਤਾਂ ਉਹਨਾਂ ਕੋਲੋਂ ਸਾਨੂੰ ਇੱਕ ਮੋਟਰਸਾਈਕਲ ਚੋਰੀ ਦਾ ਬਰਾਮਦ ਹੋਇਆ, ਜਿਹਨਾਂ ਦੋਨਾਂ ਦਾ ਨਾਮ ਲਵਪ੍ਰੀਤ ਸਨ of Jaspal Singh, ਜੋ ਕਿ ਵਰਿਆਮ ਦਾ ਰਹਿਣ ਵਾਲਾ, ਤੇ ਦੂਸਰਾ ਦੋਸ਼ੀ ਸਰੂਪ ਸਿੰਘ son of son of Santokh Singh, ਜੋ ਕਿ ਚੂਚਕ ਵਾਲਾ ਅਜਨਾਲਾ ਦਾ ਰਹਿਣ ਵਾਲਾ। ਇਹਨਾਂ ਵਿੱਚ ਜੋ ਲਵਪ੍ਰੀਤ ਸਿੰਘ ਹੈ, ਇਸ ਤੇ ਪਹਿਲਾਂ ਵੀ ਚੋਰੀ ਦਾ ਮੁਕੱਦਮਾ ਵਾ। ਜਦੋਂ ਅਸੀਂ ਦੋਨਾਂ ਨੂੰ ਅਰੈਸਟ ਕਰਕੇ ਇਹਦੀ ਇਨਵੈਸਟੀਗੇਸ਼ਨ ਆਰੰਭੀ ਤਾਂ ਸ- ਜਦੋਂ ਅਸੀਂ ਕੋਰਟ 'ਚ ਪੇਸ਼ ਕੀਤਾ, ਸਾਨੂੰ ਦੋ ਦਿਨ ਦਾ ਰਿਮਾਂਡ ਮਿਲਿਆ, ਜਿਸ ਵਿੱਚ ਅਸੀਂ ਇਸ ਤੋਂ ਹੋਰ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ। ਦੁਬਾਰਾ ਤਿੰਨ ਦਿਨ ਦਾ ਰਿਮਾਂਡ ਲੈ ਕੇ ਇਸ ਕੋਲੋਂ ਅਸੀਂ ਹੁਣ ਤੱਕ ਟੋਟਲ ਗਿਆਰਾਂ ਮੋਟਰਸਾਈਕਲ ਬਰਾਮਦ ਕਰ ਚੁੱਕੇ ਹਾਂ। ਅ, ਜਿਵੇਂ ਕਿ ਦੋਸ਼ੀ ਉੱਤੇ ਪਹਿਲਾਂ ਵੀ ਚੋਰੀ ਦਾ ਮੁਕੱਦਮਾ ਸੀ, ਸੋ ਇਹਨਾਂ ਨੂੰ ਉਹਨਾਂ ਨੇ ਅਸੀਂ ਬੇਲ ਤੋਂ ਆਉਣ ਤੋਂ ਬਾਅਦ ਵੀ ਆਪਣਾ ਜੋ ਗੋਰਖ ਧੰਦਾ ਸੀ ਉਹ ਜਾਰੀ ਰੱਖਿਆ, ਤੇ ਹੁਣ ਅਸੀਂ ਅੱਜ ਇਹਨੂੰ ਅਠਾਈ ਤਰੀਕ ਨੂੰ ਅੱਜ ਅਸੀਂ ਫੇਰ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਤੇ ਅੱਗੇ ਰਿਮਾਂਡ ਲੈ ਕੇ ਅਸੀਂ ਚੋਰੀ ਦੇ ਮੁਕੱਦਮੇ ਇਹ ਹੋਰ ਵੀ ਟਰੇਸ ਕਰਾਂਗੇ ਤੇ ਹੋਰ ਵੀ ਇਹਨਾਂ ਕੋਲੋਂ ਮੋਟਰਸਾਈਕਲ ਬਰਾਮਦ ਹੋਣ ਦੀ ਪੂਰੀ ਆਸ ਹੈ।
ਸਰ, ਇਹ ਨਸ਼ਾ ਨੁਸ਼ਾ ਕਰਨ ਦੇ ਆਦੀ?
ਇਹੋ ਜਿਹੀ ਕੋਈ ਹਜੇ ਤੱਕ ਗੱਲ ਸਾਹਮਣੇ ਨਹੀਂ ਆਈ ਜੀ ਨਸ਼ਾ ਕਰਨ ਵਾਲੀ।
ਸਰ, ਪਤਾ ਲੱਗਾ ਕਿ ਕਿੱਥੋਂ ਚੋਰੀ ਕਰਦੇ ਸੀ ਤੇ ਕਿੱਥੇ ਕਿੱਥੇ ਵੇਚਦੇ ਸੀ ਇਹ?
ਜੋ ਹਜੇ ਤੱਕ ਸਾਡੇ ਕੋਲ ਟੋਟਲ ਗਿਆਰਾਂ ਵਹੀਕਲ ਬਰਾਮਦ ਹੋਏ ਨੇ, ਇਹ ਇਹਨਾਂ ਨੇ ਅਲੱਗ-ਅਲੱਗ ਜਗ੍ਹਾ ਤੋਂ ਚੋਰੀ ਕੀਤੇ ਹੋਏ ਸੀ, ਜਿਸ ਵਿੱਚ ਕੁਛ ਮੋਟਰਸਾਈਕਲ ਇਹਨਾਂ ਨੇ ਸਾਡੇ ਅੰਮ੍ਰਿਤਸਰ ਕਮਿਸ਼ਨਰੇਟ ਦੇ ਏਰੀਏ 'ਚੋਂ ਬਰਾਮਦ ਚੋਰੀ ਕੀਤੇ ਸੀ ਤੇ ਕੁਛ ਅੰਮ੍ਰਿਤਸਰ ਰੂਰਲ ਦੇ ਏਰੀਏ 'ਚੋਂ ਬਰਾਮਦ ਕੀਤੇ ਸੀ, ਤੇ ਇਹ ਮੋਟਰਸਾਈਕਲ ਅੱਗੇ ਇਹ ਬਹੁਤ ਹੀ ਘੱਟ ਦਾਮਾਂ ਤੇ ਵੇਚ ਦਿੰਦੇ ਸੀ, ਤੇ ਇਹ ਟੋਟਲ ਹੁਣ ਤੱਕ ਇਹਨਾਂ ਕੋਲੋਂ ਗਿਆਰਾਂ ਮੋਟਰਸਾਈਕਲ ਬਰਾਮਦ ਹੋ ਚੁੱਕੇ ਨੇ।
ਹਾਂਜੀ। ਸਰ, ਜਿਨ੍ਹਾਂ ਨੂੰ ਵੇਚਦੇ ਸੀ ਉਹਨਾਂ ਦਾ ਕੁਝ ਪਤਾ ਲੱਗਾ?
ਹੁਣ ਤੱਕ ਜੀ ਜੋ ਅਸੀਂ ਗਿਆਰਾਂ ਮੋਟਰਸਾਈਕਲ ਬਰਾਮਦ ਕੀਤੇ ਨੇ, ਇਹਨਾਂ ਦੀ ਅਸੀਂ ਜਿੰਨਿਆਂ ਲੋਕਾਂ ਕੋਲੋਂ ਬਰਾਮਦ ਹੋਏ ਨੇ ਉਹਨਾਂ ਦੀ ਸਾਰਿਆਂ ਦੀ ਲਿਸਟਿੰਗ ਕੀਤੀ ਹੈ। ਅਗਰ ਕਿਸੇ ਨੂੰ ਇਸ ਚੀਜ਼ ਦੀ ਨੌਲੇਜ ਸੀ ਕਿ ਉਹਨਾਂ ਨੇ ਚੋਰੀ ਦਾ ਮੋਟਰਸਾਈਕਲ ਰਿਸੀਵ ਕੀਤਾ ਵਾ ਤਾਂ ਉਹਨਾਂ ਨੂੰ ਅਸੀਂ ਨਾਮਜ਼ਦ ਕਰਾਂਗੇ। ਅਗਰ ਇਹਨਾਂ ਨੇ ਝੂਠ ਮਾਰ ਕੇ ਜਾਂ ਜਾਅਲੀ ਆਰਸੀਆਂ ਬਣਾ ਕੇ ਜਾਂ ਜਾਅਲੀ ਨੰਬਰ ਪਲੇਟਾਂ ਲਾ ਕੇ ਇਹਨਾਂ ਨੇ ਇਹ 'ਚ ਕੰਮ ਕੀਤਾ ਵਾ, ਤਾਂ ਜਿਵੇਂ ਕਿ ਸਾਡੇ ਇਹ ਇਨਵੈਸਟੀਗੇਸ਼ਨ ਦੇ ਵਿੱਚ ਹੁਣ ਤੱਕ ਆਇਆ ਵੀ ਹੈ ਕਿ ਕੁਛ ਚਾਰ ਪੰਜ ਮੋਟਰਸਾਈਕਲ 'ਤੇ ਇਹਨਾਂ ਨੇ ਜਾਅਲੀ ਨੰਬਰ ਵੀ ਲਗਾਏ ਨੇ, ਤਾਂ ਇਹਨਾਂ ਦੇ ਖਿਲਾਫ ਅਸੀਂ ਚਾਰ ਸੌ ਤਿਹੱਤਰ ਦਾ ਵਾਧਾ ਵੀ ਕਰਾਂਗੇ ਤੇ ਵਾਧਾ ਕਰਕੇ ਇਹਨਾਂ ਦਾ ਉਸ ਜੋ ਦੋਸ਼ ਦੇ ਤਹਿਤ ਵੀ ਇਹਨਾਂ ਦਾ ਚਲਾਨ ਦਿੱਤਾ ਜਾਊਗਾ।
ਸਰ, ਜਿਨ੍ਹਾਂ ਦੇ ਮੋਟਰਸਾਈਕਲ ਚੋਰੀ ਹੋਏ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਇੱਥੇ ਫੜੇ ਗਏ ਨੇ?
ਅਸੀਂ ਜੀ ਜੋ ਵੀ ਮੋਟਰਸਾਈਕਲ ਬਰਾਮਦ ਕੀਤੇ ਨੇ, ਇਹਨਾਂ ਦੇ ਚੈਸੀ ਨੰਬਰ ਦੇ ਹਿਸਾਬ ਨਾਲ ਇਹਨਾਂ ਦੇ ਅਸਲ ਮਾਲਕ ਉਹਨਾਂ ਤੱਕ ਪਹੁੰਚਾਂਗੇ ਤੇ ਅਸੀਂ ਅਸਲ ਮਾਲਕਾਂ ਨੂੰ ਇਸ ਬਾਰੇ ਇਨਫੋਰਮ ਕਰਾਂਗੇ। ਅਸਲ ਮਾਲਕ ਆਪਣੇ ਮੋਟਰਸਾਈਕਲ ਕੋਰਟ ਕੋਲੋਂ ਲੈ ਸਕਦੇ ਨੇ, ਤੇ ਅਗਰ ਕੋਈ ਮੋਟਰਸਾਈਕਲ ਤੁਹਾਨੂੰ ਲੱਗਦਾ ਕਿ ਤੁਸੀਂ ਕੋਰਟ ਕੋਲੋਂ ਨਹੀਂ ਲੈ ਸਕਦੇ, ਉਸ ਦੇ ਲਈ ਪ੍ਰੋਪਰ ਪ੍ਰੋਸੀਜਰ ਹੁੰਦਾ। ਉਸ ਲਈ ਤੁਸੀਂ ਇੱਕ ਵਕੀਲ ਕਰੋ, ਵਕੀਲ ਕੋਰਟ ਦੇ ਵਿੱਚ ਉਹ ਆਪਣੀ ਪਟੀਸ਼ਨ ਪਾਉਂਦਾ ਵਾ, ਜਿਸ ਤੋਂ ਬਾਅਦ ਤੁਸੀਂ ਇਹ ਮੋਟਰਸਾਈਕਲ ਆਪਦਾ ਰਿਲੀਜ਼ ਕਰਵਾ ਸਕਦੇ ਹੋ।
ਸਰ, ਉਹਨਾਂ 'ਤੇ ਪਹਿਲਾਂ ਦੇ ਵੀ ਪਰਚੇ ਹੈਗੇ ਜੀ?
ਇਹਨਾਂ ਵਿੱਚੋਂ ਜੋ ਇੱਕ ਦੋਸ਼ੀ ਲਵਪ੍ਰੀਤ ਸਿੰਘ ਹੈ, ਇਸ ਤੇ ਪਹਿਲਾਂ ਵੀ ਇੱਕ ਚੋਰੀ ਦਾ ਮੁਕੱਦਮਾ ਹੈ ਜੀ।
ਠੀਕ ਹੈ।
Live Tej channel ਦੇ ਲਈ ਅੰਮ੍ਰਿਤਸਰ ਤੋਂ ਗੌਰਵ ਕੁਮਾਰ ਦੀ ਵਿਸ਼ੇਸ਼ ਰਿਪੋਰਟ।